ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਬਾਹੂਬਲੀ ਦੀ ਘੋਰ ਤਪੱਸਿਆ। ਜੈਨ ਪਰੰਪਰਾ ਵਿੱਚ ਇੱਕ ਬਹੁਤ ਹੀ ਮਿੱਠੀ ਕਹਾਣੀ ਹੈ। ਜੈਨ ਤੀਰਥਕਰ ਰਿਸ਼ਭ ਦੇ 100 ਪੁੱਤਰ ਸਨ। ਕਈ ਪੁੱਤਰਾਂ ਨੇ ਰਿਸ਼ਭ ਤੋਂ ਦੀਖਿਆ ਲੈ ਲਈ। ਉਹ ਸੰਨਿਆਸ ਦੀ ਯਾਤਰਾ ਤੇ ਨਿਕਲ ਗਏ। ਬਾਹੂਬਲੀ ਵੀ ਰਿਸ਼ਭ ਦੇ ਪੁੱਤਰ ਸਨ। ਉਹਨਾਂ ਨੇ ਦੀਖਿਆ ਲੈਣ ਵਿੱਚ ਥੋੜ੍ਹੀ ਦੇਰ ਕੀਤੀ, ਕੋਈ ਸੋਚ ਵਿਚਾਰ ਕੀਤੀ ਹੋਵੇਗੀ, ਪਰ ਉਦੋਂ ਤੱਕ ਬਾਹੂਬਲੀ ਤੋਂ ਛੋਟੇ ਉਸਦੇ ਭੈਣ ਭਰਾ ਦੀਕਸ਼ਤ ਹੋ ਗਏ। ਤੇ ਜਦੋਂ ਬਾਹੂਬਲੀ ਦੇ ਮਨ ਵਿੱਚ ਦੀਖਿਆ ਦਾ ਖਿਆਲ ਆਇਆ ਤਾਂ ਉਸਦੀ ਹਉਮੈ ਨੂੰ ਬਹੁਤ ਪੀੜ ਪਹੁੰਚੀ ਕਿ ਮੈਨੂੰ ਆਪਣੇ ਛੋਟੇ ਭੈਣ ਭਰਾਵਾਂ ਨੂੰ ਸੰਨਿਆਸ ਦੀ ਦੁਨੀਆ ਵਿੱਚ ਪ੍ਰਣਾਮ ਕਰਨਾ ਪਵੇਗਾ, ਕਿਉਂਕਿ ਉਹ ਮੇਰੇ ਤੋਂ ਮੋਹਰੀ ਹੋ ਗਏ। ਉਹਨਾਂ ਦੇ ਸੰਨਿਆਸ ਦੀ ਯਾਤਰਾ ਵੱਡੀ ਹੋ ਗਈ। ਆਪਣੇ ਤੋਂ ਛੋਟੇ ਨੂੰ ਤੇ ਉਹ ਵੀ ਮੈਂ ਨਮਸਕਾਰ ਕਰਾਂ, ਇਹ ਨਹੀਂ ਹੋ ਸਕੇਗਾ। ਤਾਂ ਉਸਨੇ ਸੋਚਿਆ, ਅਜੇ ਵੀ ਕੀ ਲੋੜ ਹੈ, ਮੈਂ ਖੁਦ ਹੀ ਸਾਧਨਾ ਕਿਉਂ ਨਾ ਕਰ ਲਵਾਂ। ਤਾਕਤਵਰ ਆਦਮੀ ਸੀ, ਕਮਜ਼ੋਰ ਤਾਂ ਹਾਰਦੇ ਹੀ ਨਹੀਂ। ਕਦੇ-ਕਦੇ ਤਾਕਤਵਰ ਬੁਰੀ ਤਰ੍ਹਾਂ ਹਾਰਦੇ ਨੇ, ਤਾਕਤ ਹੀ ਉਹਨਾਂ ਦੀ ਹਾਰ ਦਾ ਕਾਰਨ ਬਣ ਜਾਂਦੀ ਹੈ। ਤਾਂ ਬਾਹੂਬਲੀ ਇਕਾਂਤ ਵਿੱਚ ਜਾ ਕੇ ਤਪੱਸਿਆ ਵਿੱਚ, ਘੋਰ ਤਪੱਸਿਆ ਵਿੱਚ ਲੀਨ ਹੋ ਗਿਆ। ਸ਼ਾਇਦ ਇਸ ਧਰਤੀ ਤੇ ਬਹੁਤ ਘੱਟ ਲੋਕਾਂ ਨੇ ਹੀ ਅਜਿਹੀ ਤਪੱਸਿਆ ਕੀਤੀ ਹੋਵੇਗੀ ਤੇ ਅਜਿਹੀ ਸਾਧਨਾ ਕੀਤੀ ਹੋਵੇਗੀ। ਸਭ ਕੁਝ ਦਾਅ ਤੇ ਲਗਾ ਦਿੱਤਾ, ਸਭ ਕੁਝ, ਬਸ ਇੱਕ ਛੋਟੀ ਜਿਹੀ ਚੀਜ਼ ਨੂੰ ਛੱਡ ਕੇ ਉਹ ਮੈਂ ਪਿੱਛੇ ਖੜ੍ਹੀ ਰਹੀ। ਉਸ ਦੀ ਤਪੱਸਿਆ ਦੀ ਪ੍ਰਸਿੱਧੀ ਕੋਨੇ-ਕੋਨੇ ਤੱਕ ਪਹੁੰਚ ਗਈ। ਜਿੱਥੇ ਵੀ ਲੋਕ ਸੋਚਦੇ ਸਮਝਦੇ, ਉੱਥੋਂ ਤੱਕ ਬਾਹੂਬਲੀ ਦੀ ਖਬਰ ਪਹੁੰਚੀ। ਲੋਕ ਹੈਰਾਨ ਸਨ ਕਿ ਇੰਨਾ ਪਵਿੱਤਰ ਆਦਮੀ, ਇੰਨਾ ਸ਼ੁੱਧ ਆਦਮੀ ਸਭ ਕੁਝ ਦਾਅ ਤੇ ਲਾ ਕੇ ਖੜ੍ਹਾ ਹੈ, ਫਿਰ ਵੀ ਕੋਈ ਦਰਸ਼ਨ ਨਹੀਂ ਹੋ ਰਹੇ ਸੱਚ ਦੇ, ਕੀ ਵਜ੍ਹਾ ਹੈ? ਰਿਸ਼ਭ ਤੱਕ ਵੀ ਇਹ ਖਬਰ ਪਹੁੰਚੀ। ਰਿਸ਼ਭ ਮੁਸਕਰਾਏ ਤੇ ਉਹਨਾਂ ਬਾਹੂਬਲੀ ਦੀ ਇੱਕ ਭੈਣ ਨੂੰ, ਜੋ ਦੀਕਸ਼ਤ ਹੋ ਗਈ ਸੀ, ਬਾਹੂਬਲੀ ਕੋਲ ਭੇਜਿਆ ਤੇ ਕਿਹਾ, ਬਸ ਛੋਟਾ ਜਿਹਾ ਤਿਨਕਾ ਅਟਕਿਆ ਹੋਇਆ, ਪਰ ਉਹ ਤਿਨਕਾ ਪਹਾੜਾਂ ਨਾਲੋਂ ਵੀ ਭਾਰੀ ਹੈ। ਸਭ ਕੁਝ ਦਾਅ ਤੇ ਲਗਾ ਲਿਆ ਹੈ, ਕੇਵਲ ਮੈਂ ਨੂੰ ਬਚ ਰੱਖਿਆ ਹੈ। ਤੁਸੀਂ ਕੁਝ ਵੀ ਦਾਅ ਤੇ ਨਾ ਲਗਾਓ, ਬਸ ਮੈਂ ਨੂੰ ਦਾਅ ਤੇ ਲਗਾ ਦਿਓ ਤਾਂ ਹੱਲ ਹੋ ਜਾਵੇਗਾ। ਪਰ ਸਭ ਕੁਝ ਦਾਅ ਤੇ ਲਗਾ ਦਿਓ, ਧਨ ਦੌਲਤ ਪ੍ਰਸਿੱਧੀ ਤਨ ਮਨ, ਪਰ ਜੇ ਪਿੱਛੇ ਇੱਕ ਮੈਂ ਬਚ ਜਾਵੇ ਤਾਂ ਸਭ ਕੁਝ ਵਿਅਰਥ ਹੈ। ਜੇ ਸਭ ਦਾਅ ਤੇ ਲਗਾਉਣ ਵਾਲਾ ਆਪ ਹੀ ਪਿੱਛੇ ਬਚਿਆ ਰਹਿ ਜਾਵੇ ਤਾਂ ਤੁਸੀਂ ਪਰਮਾਤਮਾ ਨਾਲ ਲੜ ਰਹੇ ਹੋ। ਤੁਸੀਂ ਪਰਮਾਤਮਾ ਅੱਗੇ ਪ੍ਰਾਰਥਨਾ ਨਹੀਂ ਕਰ ਰਹੇ। ਤਾਂ ਤੁਸੀਂ ਸੱਚ ਤੇ ਵੀ ਜਿੱਤ ਪਾਉਣ ਲਈ ਨਿਕਲੇ ਹੋ, ਸੱਚ ਨਾਲ ਇੱਕ ਹੋਣ ਲਈ ਨਹੀਂ ਨਿਕਲੇ। ਇਹ ਕੋਈ ਪ੍ਰੇਮ ਦੀ ਯਾਤਰਾ ਨਹੀਂ ਹੈ, ਇਹ ਕੋਈ ਯੁੱਧ, ਕੋਈ ਹਮਲਾਵਰ ਮਨ ਦੀ ਅਵਸਥਾ ਹੈ। ਸਭ ਕੁਝ ਦਾਅ ਤੇ ਹੈ ਬਾਹੂਬਲੀ ਦਾ, ਕੁਝ ਬਚਿਆ ਨਹੀਂ ਲਗਾਉਣ ਲਈ। ਉਹ ਵੀ ਚਿੰਤਾ 'ਚ ਪੈ ਗਿਆ, ਹੁਣ ਹੋਰ ਕੀ ਕਰਨ ਨੂੰ ਰਹਿ ਗਿਆ। ਜਿੰਨੇ ਵਰਤ ਕਹੇ ਸਨ ਤੀਰਥਕਰਾਂ ਨੇ ਸਾਰੇ ਪੂਰੇ ਕਰ ਛੱਡੇ। ਜਿੰਨੇ ਜਾਗਰਣਾਂ ਲਈ ਕਿਹਾ ਸੀ ਓਨੀਆਂ ਰਾਤਾਂ ਜਾਗ ਕੇ ਬਿਤਾ ਦਿੱਤੀਆਂ। ਕਿਹਾ ਹੈ ਖੜ੍ਹੇ ਰਹੋ ਤਾਂ ਮਹੀਨਿਆਂ ਤੱਕ ਖੜ੍ਹਾ ਰਿਹਾ ਹਾਂ। ਕਿਹਾ ਹੈ ਕਿ ਮਨ ਨੂੰ ਇਕਾਗਰ ਕਰ ਲਓ ਤਾਂ ਮਨ ਇਕਾਗਰ ਹੈ। ਸਾਰੀਆਂ ਸ਼ਰਤਾਂ ਪੂਰੀਆਂ ਹਨ, ਫਿਰ ਵੀ ਕੁਝ ਨਹੀਂ ਹੋ ਰਿਹਾ। ਕੋਈ ਕਮੀ ਤਾਂ ਦਿਖਾਈ ਪੈ ਨਹੀਂ ਰਹੀ।
ਫਿਰ ਰਿਸ਼ਭ ਦੁਆਰਾ ਭੇਜੀ ਗਈ ਬਾਹੂਬਲੀ ਦੀ ਭੈਣ ਨੇ ਦੇਖਿਆ ਕਿ ਬਾਹੂਬਲੀ ਅੱਖਾਂ ਬੰਦ ਕੀਤੇ ਹੋਏ ਖੜ੍ਹੇ ਹਨ। ਇੱਕ ਵਿਸ਼ਾਲ ਦੇਹੀ ਪੁਰਸ਼ ਹਨ, ਸੁੰਦਰਮ ਸਰੀਰ ਵਾਲੇ ਆਦਮੀ ਹਨ। ਗੋਮਟੇਸ਼ਵਰ 'ਚ ਬਾਹੂਬਲੀ ਦੀ ਮੂਰਤੀ ਹੈ। ਤੁਸੀਂ ਕਦੇ ਤਸਵੀਰਾਂ ਦੇਖੀਆਂ ਹੋਣਗੀਆਂ। ਵਿਸ਼ਾਲਕਾਇ, ਜਿਸ ਵਿੱਚ ਇਸ ਸਰੀਰ ਤੇ ਵੇਲਾਂ ਚੜ੍ਹ ਗਈਆਂ ਹਨ ਅਤੇ ਪੰਛੀਆਂ ਨੇ ਕੰਨਾਂ ਵਿੱਚ ਆਲ੍ਹਣੇ ਬਣਾ ਲਏ ਸਨ ਅਤੇ ਉਹ ਇਹ ਜਾਣਦੇ ਵੀ ਨਹੀਂ ਸਨ ਕਿ ਸਰੀਰ ਵੇਲਾਂ ਨਾਲ ਢਕਿਆ ਗਿਆ ਹੈ, ਕਿਉਂਕਿ ਉਹ ਤਾਂ ਅੰਦਰਲੇ ਸੰਘਰਸ਼ ਵਿੱਚ ਇੰਨੇ ਰੁੱਝੇ ਹੋਏ ਸਨ ਕਿ ਸਰੀਰ ਤੇ ਕੀ ਵਾਪਰਿਆ ਉਹਨਾਂ ਨੂੰ ਪਤਾ ਹੀ ਨਹੀਂ ਸੀ। ਭੈਣ ਨੇ ਚਾਰੇ ਪਾਸਿਓਂ ਜਾ ਕੇ ਬਾਹੂਬਲੀ ਨੂੰ ਦੇਖਿਆ। ਇੰਨਾ ਘੋਰ ਤਪਸਵੀ ਤਾਂ ਕਦੇ ਦੇਖਿਆ ਹੀ ਨਹੀਂ। ਕੰਨਾਂ ਤੇ ਪੰਛੀਆਂ ਨੇ ਆਲ੍ਹਣੇ ਬਣਾ ਲਏ ਹਨ, ਵਿੱਚ ਅੰਡੇ ਦਿੱਤੇ ਹੋਏ ਹਨ, ਕਿਉਂਕਿ ਸੁਰੱਖਿਅਤ ਜਗ੍ਹਾ ਹੈ। ਬਾਹੂਬਲੀ ਹਿਲਦਾ ਵੀ ਨਹੀਂ। ਵੇਲਾਂ ਚੜ੍ਹ ਗਈਆਂ ਹਨ, ਵੇਲਾਂ ਤੇ ਫੁੱਲ ਆ ਗਏ ਹਨ। ਪਤਾ ਨਹੀਂ ਕਦੋਂ ਤੋਂ ਬਾਹੂਬਲੀ ਐਵੇਂ ਹੀ ਖੜ੍ਹੇ ਹਨ, ਪੱਥਰ ਵਾਂਗ। ਹੁਣ ਹੋਰ ਕੀ ਬਾਕੀ ਹੈ? ਤੇ ਫਿਰ ਭੈਣ ਨੇ ਅੰਦਰ ਡੂੰਘਾਈ ਤੱਕ ਝਾਤੀ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਨੂੰ ਦਿਖਾਈ ਦਿੱਤਾ ਕਿ ਅੰਦਰ ਸਿਰਫ ਇੱਕ ਚੀਜ਼ ਬਾਕੀ ਰਹਿ ਗਈ ਹੈ, ਉਹ ਹੈ ਮੈਂ। ਤਾਂ ਬਾਹੂਬਲੀ ਦੀ ਭੈਣ ਨੇ ਇੱਕ ਗੀਤ ਗਾਇਆ, ਜਿਸ ਦਾ ਭਾਵ ਅਰਥ ਹੈ ਕਿ ਸਭ ਕੁਝ ਕਰ ਚੁੱਕੇ ਹੋ ਤੁਸੀਂ, ਹੁਣ ਬਸ ਸਿੰਘਾਸਨ ਤੋਂ ਹੇਠਾਂ ਉਤਰ ਆਓ, ਬਸ ਹੋਰ ਕੁਝ ਨਾ ਕਰੋ, ਜ਼ਰਾ ਸਿੰਘਾਸਨ ਤੋਂ ਹੇਠਾਂ ਉਤਰ ਆਓ। ਇਹ ਹਾਥੀ ਦੀ ਪਾਲਕੀ ਤੇ ਕਦੋਂ ਤੱਕ ਬੈਠੇ ਰਹੋਗੇ? ਥੋੜ੍ਹਾ ਹੇਠਾਂ ਉਤਰ ਆਓ। ਅਤੇ ਬਾਹੂਬਲੀ ਨੂੰ ਇਹ ਸੁਣਾਈ ਪਿਆ ਕਿ ਤੁਸੀਂ ਕਦੋਂ ਤੱਕ ਹਾਥੀ ਦੀ ਪਾਲਕੀ ਤੇ ਬੈਠੇ ਰਹੋਗੇ, ਥੋੜ੍ਹਾ ਹੇਠਾਂ ਉਤਰ ਆਓ। ਸਭ ਕੁਝ ਸ਼ੁੱਧ ਸੀ, ਬਸ ਉਹ ਇੱਕ ਪਾਲਕੀ ਹੰਕਾਰ ਦੀ ਭਾਰੀ ਸੀ ਅਤੇ ਉਸੇ ਪਲ ਘਟਨਾ ਵਾਪਰ ਗਈ। ਇੰਨੀ ਘੋਰ ਤਪੱਸਿਆ ਨਾਲ ਜੋ ਨਹੀਂ ਹੋਇਆ ਸੀ, ਉਹ ਪਾਲਕੀ ਤੋਂ ਉਤਰਦਿਆਂ ਹੀ ਹੋ ਗਿਆ। ਫਿਰ ਬਾਹੂਬਲੀ ਨੇ ਝੁੱਕ ਕੇ ਭਿੱਜੀਆਂ ਅੱਖਾਂ ਨਾਲ ਆਪਣੀ ਭੈਣ ਨੂੰ ਨਮਸਕਾਰ ਕੀਤਾ। ਗੱਲ ਮੁੱਕ ਗਈ, ਘਟਨਾ ਵਾਪਰ ਲਈ। ਜੋ ਲੋਕ ਪ੍ਰਭੂ ਦੀ ਖੋਜ ਵਿੱਚ ਨਿਕਲਦੇ ਹਨ, ਉਹ ਵੀ ਆਪਣੀ ਪਛਾਣ ਨੂੰ, ਹਉਮੈ ਨੂੰ ਨਾਲ ਲੈ ਕੇ ਨਿਕਲਦੇ ਹਨ। ਕਹਿੰਦੇ ਹਨ, ਅਸੀਂ ਪ੍ਰਭੂ ਨੂੰ ਪਾ ਕੇ ਰਹਾਂਗੇ, ਸਾਧਨਾ ਕਰਾਂਗੇ, ਯੋਗ ਕਰਾਂਗੇ, ਆਸਨ ਕਰਾਂਗੇ, ਤਪ ਕਰਾਂਗੇ, ਧਿਆਨ ਕਰਾਂਗੇ, ਪਰ ਪਿੱਛੇ ਉਹ ਮੈਂ ਹੀ ਖੜ੍ਹੀ ਰਹੇਗੀ ਸਿੰਘਾਸਨ ਤੇ ਬਿਰਾਜਮਾਨ। ਕਰੋੜਾਂ ਲੋਕ ਕੋਸ਼ਿਸ਼ ਕਰਦੇ ਹਨ, ਪਹੁੰਚਦਾ ਕੌਣ ਹੈ? ਕੋਈ ਇੱਕ, ਉਹ ਇੱਕ ਜੋ ਆਪਣੀ ਪਛਾਣ ਨੂੰ ਅਤੇ ਹਉਮੈ ਨੂੰ ਛੱਡ ਦਿੰਦਾ ਹੈ, ਹਾਥੀ ਦੀ ਪਾਲਕੀ ਤੋਂ ਉਤਰ ਜਾਂਦਾ ਹੈ।